ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਦੁਬਾਰੇ ਤੋਂ ਸਤਿ ਸ੍ਰੀ ਅਕਾਲ। ਮੈਨੂੰ ਲੱਗਦਾ ਮੈਂ ਦੋ ਵਾਰੀ ਸਤਿ ਸ੍ਰੀ ਅਕਾਲ ਬੁਲਾ ਜਾਂਦੀ ਹਾਂ ਜੀ, ਭੁੱਲ ਜਾਂਦੀ ਹਾਂ। ਤੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਆਪਦੇ ਘਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਆਪ ਸਦਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਪਰਿਵਾਰ ਦਾ ਤੁਹਾਨੂੰ ਹਮੇਸ਼ਾ ਸਾਥ ਮਿਲੇ। ਸੋ ਆਪਾਂ ਹੁਣ ਵੀਡੀਓ ਪਾ ਰਹੇ ਹਾਂ ਵੀਰੇ ਔਡੀ ਕਾਟਨ ਦੀ। ਔਡੀ ਕਾਟਨ ਦੀ ਮੋਰ ਦਿਖਾਈ ਦੀਪੂ। ਆ ਲਓ ਜੀ।
ਫਿਰ ਤੁਸੀਂ ਇਹਨੂੰ ਔਡੀ ਕਹਿੰਦੇ ਆ, ਔਡੀ।
ਔਡੀ ਕਾਟਨ ਹੈ ਵੀਰੇ, QR code ਹੈ ਵੀ ਕੋਈ।
ਓਰੀਜਨਲ ਦਾ ਕੋਡ ਆ ਜੀ ਇਹ, ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਆਪਣੇ ਕੋਲ ਡੁਪਲੀਕੇਟ ਆ।
ਆਪਾਂ ਜਾਲੀ
Audi collection with QR code.
ਆਪਾਂ ਜਾਲੀ ਕੱਪੜਾ ਨਹੀਂ ਵੇਚਦੇ ਵੀਰੇ, ਜਿਹੜਾ ਕੱਪੜਾ ਵੇਚਦੇ ਆ ਦੱਸ ਕੇ ਵੇਚਦੇ ਆ, ਕੋਈ ਠੱਗੀ ਬੇਈਮਾਨੀ ਕੁਛ ਨਹੀਂ ਕਰਦੇ, ਸਾਡਾ ਵਾਹਿਗੁਰੂ ਜਾਣਦਾ। ਬਾਹਲੀ ਅਸੀਂ ਕਿਸੇ ਨੂੰ ਸਫਾਈ ਦੇ ਨਹੀਂ ਸਕਦੇ, ਸਾਡੇ ਸੱਚੇ ਪਾਤਸ਼ਾਹ ਨੂੰ ਜਾਣ ਕੇ।
ਹੋਰ ਦੀਆਂ ਗੱਲਾਂ ਗੱਲਾਂ ਜੀ, ਤੁਹਾਡੇ ਵਾਸਤੇ ਸਾਰਿਆਂ ਨੂੰ ਘੱਟ ਰੇਟ ਤੇ ਔਡੀ ਲੈ ਕੇ ਆਂਦੀ ਆ। ਨਹੀਂ ਤਾਂ ਔਡੀ ਮਹਿੰਗੀ ਬਹੁਤ ਮਿਲਦੀ ਆ, ਪਰ ਆਪਾਂ ਸਸਤੀ ਲੈ ਕੇ ਆਂਦੀ ਆ।
ਅਸੀਂ ਤਾਂ ਵੀਰੇ ਆਪਦਾ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਂਦੇ ਆ ਤੇ ਵੀਡੀਓ ਬਣਾ ਕੇ ਪਾ ਦਿੰਦੇ ਆ। ਜਿਹਨੂੰ ਜੀ ਕਰਦਾ ਅਗਲਾ ਲੈ ਲੈਂਦਾ, ਜਿਹਨੂੰ ਕੋਈ ਸਾਡਾ ਕੱਪੜਾ ਨਹੀਂ ਪਸੰਦ ਅਗਲਾ ਨਹੀਂ ਲੈਂਦਾ।
ਉਹਦੇ ਚਾਰ ਕੜੇ ਹੁੰਦੇ ਆ ਜੀ, ਇਹਦੇ ਵੀ ਚਾਰ ਕੜੇ ਆ, ਦੇਖ ਲਓ, ਰੰਗ ਬਰੰਗੇ ਕੜੇ ਆ ਔਡੀ ਦੇ।
ਇਹ ਵੀਰੇ ਦੀਪੂ ਨੂੰ ਤਾਂ ਮਜ਼ਾਕ ਕਰਨ ਦੀ ਆਦਤ ਹੈ, ਇਹ ਖੁਸ਼ ਦਿਲ ਬੰਦਾ ਹੈ, ਇਹ ਖੁਸ਼ ਰਹਿੰਦਾ। ਮੈਨੂੰ ਵੀ ਕਹਿੰਦਾ ਹੁੰਦਾ ਵੀ ਮੰਮੀ ਖੁਸ਼ ਰਿਹਾ ਕਰ, ਦੁੱਖ ਸੁੱਖ ਤਾਂ ਜ਼ਿੰਦਗੀ ਦੇ ਨਾਲ ਹੀ ਤੁਰੇ ਫਿਰਦੇ ਆ। ਤੇ ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਆਪਾਂ ਜਿਹੜਾ ਕੱਪੜਾ ਦਿਖਾਉਣੇ ਆ ਸੇਮ ਦਿੰਨੇ ਆ, ਸੇਮ ਚੀਜ਼ ਹੁੰਦੀ ਆ, ਜਿਹਦੀ ਪਰਖ ਹੁੰਦੀ ਉਹਨਾਂ ਦੱਸ ਦਿੰਦੇ ਹੁੰਦੇ ਆ। ਫਿਰ ਵੀ ਕੋਈ ਗਲਤੀ ਰਹਿ ਜਾਂਦੀ ਹੁੰਦੀ ਤਾਂ ਪਲੀਜ਼ ਮਾਫ ਕਰਿਆ ਕਰੋ। ਨਾ ਅਸੀਂ ਠੱਗ ਆ, ਨਾ ਠੱਗੀ ਮਾਰਦੇ ਆ, ਅਸੀਂ ਮਿਹਨਤ ਕਰਦੇ ਆ, ਖਾਂਦੇ ਆ ਆਪਦੀ ਕਰਕੇ ਵੀਰੇ। ਤੇ ਅਸੀਂ ਵੀ ਕੋਸ਼ਿਸ਼ ਕਰੀਏ ਵੀ ਲੋਕ ਮਿਹਨਤ ਕਰਦੇ, ਅਸੀਂ ਵੀ ਕਰੀਏ, ਠੀਕ ਹੈ ਜੀ। ਵਿਹਲੇ ਰਹਿਣ ਨਾਲੋਂ ਮਿਹਨਤ ਕਰਨੀ ਬਹੁਤ ਵਧੀਆ ਗੱਲ ਹੈ। ਤੇ ਮਿਹਨਤ ਕੱਪੜੇ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰੇ, ਲਿਆਉਣਾ, ਕਰਨਾ, ਵੀਡੀਓ ਬਣਾਉਣੀ, ਤਹਿਆਂ ਮਾਰਨੀਆਂ, ਬਹੁਤ ਮਿਹਨਤ ਆ, ਫਿਰ ਜਾ ਕੇ 2 ਰੁਪਏ ਬਣਦੇ ਆ। ਤੇ ਬਾਕੀ ਵੀਰੇ ਆਹ ਕਲਰ ਆ ਜਿਹੜੇ, ਇਹ ਸੂਟ ਜਿਹੜੇ ਚੱਲਣਗੇ ਵੀਰੇ, ਆਹ ਜਿਹੜੇ ਔਡੀ ਕਾਟਨ ਦੇ ਆ, ਇਹ 600 ਰੁਪਏ ਦਾ ਇੱਕ ਹੈ ਜੀ। ਆਹ ਲਓ ਜੀ।
ਇਹ ਗੋਲਡਨ ਕਲਰ ਹੋਇਆ ਨਾ ਕਿ ਹੋਰ ਕੁਛ?
ਨਾ ਇਹਨੂੰ ਗੋਲਡਨ ਕਹਿ ਸਕਦੇ ਨਾ ਮਸਟਰਡ, ਇਹ ਮੀਡੀਅਮ ਜਿਹਾ ਕਲਰ ਹੈ। ਇਹ ਕਲਰ ਸੱਚ ਮੈਂ ਤੁਹਾਨੂੰ ਦੱਸਦੀ ਹਾਂ ਵੀਰੇ, ਪਹਿਲਾਂ ਸਾਨੂੰ ਦੋ ਹੀ ਮਿਲੇ ਸੀ, ਅੱਜ ਤਿੰਨ ਮਿਲ ਗਏ, ਦੁਬਾਰੇ ਆਇਆ ਕੱਪੜਾ ਵੀਰੇ, ਪਹਿਲਾਂ ਵਾਲੇ ਸੇਲ ਹੋ ਗਏ। ਕਈ ਭੈਣਾਂ ਕਾਲੇ ਸੂਟ ਬਿਨਾਂ ਰਹਿ ਗਈਆਂ ਸੀ, ਕਾਲਾ ਥਾਣ ਸਾਨੂੰ ਕੁਦਰਤੋਂ ਇੱਕ ਮਿਲ ਗਿਆ।
ਨਾ ਨਾ, ਹਜੇ ਨਹੀਂ ਦਿਖਾਉਂਦੇ ਆਪਾਂ, ਬਾਅਦ 'ਚ ਦਿਖਾਵਾਂਗੇ।
ਤੇ ਆਹ ਦੇਖੋ ਜੀ, ਤੇ ਅੱਜ ਇੱਕ ਨਵਾਂ ਕਲਰ ਵੀ ਮਿਲ ਗਿਆ ਸਾਨੂੰ ਇਹਦੇ ਵਿੱਚ, ਇਹ ਵੀ ਲਿਆਂਦਾ ਸੀ
ਬਲੈਕ ਵੈਸੇ ਉੱਥੇ ਇੱਕ ਹੋਰ ਪਿਆ ਸੀ ਨਾ,
ਬਲੈਕ। ਆਹ ਦੇਖੋ ਜੀ, ਬਲੈਕ ਸੂਟ ਦੁਬਾਰੇ ਆ ਗਏ, ਪਹਿਲਾਂ ਵਾਲੇ ਸੂਟ ਬੁੱਕ ਹੋ ਗਏ। ਮੈਂ ਇੱਕ ਤਿਉਣੇ ਦੀਆਂ ਭੈਣਾਂ ਨੂੰ ਮੈਂ ਕਹਿਤਾ ਵੀ ਹਾਂ ਸੂਟ ਪਿਆ ਗਾ, ਮੈਂ ਭੁੱਲ ਗਈ ਤੇ ਉਹ ਸੂਟ ਮੈਂ ਮਤਲਬ ਸੇਲ ਕਰੀ ਬੈਠੀ ਸੀ, ਮੈਨੂੰ ਤਾਂ ਮਗਰੋਂ ਬਾਹਲੀ ਟੈਨਸ਼ਨ ਹੋ ਗਈ। ਅਸੀਂ ਕੱਪੜਾ ਲੈਣ ਕੱਲ੍ਹ ਨੂੰ ਜਾਣਾ ਸੀ, ਫਿਰ ਅਸੀਂ ਅੱਜ ਹੀ ਜਾਣਾ ਪਿਆ ਸਾਨੂੰ। ਉਹਨਾਂ ਨੂੰ ਕਿਹਾ ਵੀ ਆਹ ਥਾਣ ਸਾਡਾ ਰੱਖ ਦਿਓ, ਉਹ ਭੈਣਾਂ ਵਿਚਾਰੀਆਂ ਕਹਿੰਦੀਆਂ ਰੱਖ ਦਿਓ, ਮੈਂ ਕਿਹਾ ਤੂੰ ਰੱਖ, ਮੈਂ ਕਿਹਾ ਜੀ ਰੱਖਤਾ, ਤੇ ਮਗਰੋਂ ਮੈਂ ਭੁੱਲ ਗਈ। ਮੇਰੇ 'ਚ ਆਹ ਬੜੀ ਕਮੀ ਆ, ਮੈਂ ਭੁੱਲ ਜਾਂਦੀ ਹਾਂ ਜੀ। ਤੇ ਆਹ ਕਾਲੇ ਸੂਟ ਇਹਦੇ 'ਚੋਂ ਇੱਕ ਤਾਂ ਸਮਝ ਬੁੱਕੀ ਮੰਨੋ ਉਹ ਭੈਣਾਂ ਦਾ, ਤੇ ਦੋ ਪਏ ਆ।
ਇਹ 15 ਮੀਟਰ ਆ ਨਾ।
ਹਾਂ, 15 15 ਮੀਟਰ ਦੇ ਆ। ਤੇ ਆਹ ਕਰੀਮ ਕਲਰ ਵੀਰੇ, ਇਹ ਕਰੀਮ ਕਲਰ ਵੀ ਦੁਬਾਰੇ ਆ ਗਿਆ, ਕਿਸੇ ਭੈਣ ਭਰਾ ਨੇ ਲੈਣਾ ਹੋਵੇ। ਔਡੀ ਕਾਟਨ ਹੈ ਵੀਰੇ, ਕਾਟਨ ਬਿਲਕੁਲ ਖਰਾਬ ਨਹੀਂ ਹੁੰਦੀ, ਪੂਰੀ ਸੌਫਟ ਕਾਟਨ ਹੈ। ਤੇ 600 ਰੁਪਏ ਦੀ ਵੀਰੇ ਔਡੀ ਕਾਟਨ।
ਇਹ ਤੋਂ ਬਾਅਦ ਚੱਲ ਪਈ ਵੀਰੇ Paris beauty, pure beauty.
Paris beauty.
ਨਾ ਹੀ ਬੜਿਆ ਭਰਾਵੋ, ਭੁੱਲ ਜਾਈਦਾ। ਆਹ ਦੇਖੋ ਜੀ, ਇੱਕ ਪੈਰਸ ਬਿਊਟੀ ਏਕੇ ਟੈਕਸ ਦੀਆਂ ਵੀਰੇ ਮੋਹਰਾਂ ਲੱਗੀਆਂ, ਮੋਹਰਾਂ ਵਾਲੇ ਕੱਪੜੇ ਆ ਵਧੀਆ, ਕੋਈ ਐ ਨਹੀਂ ਹੈਗਾ ਦੇਸੀ ਜਿਹਾ ਕੱਪੜਾ, ਜਿਹੋ ਜਿਹੀ ਕੀਮਤ ਹੈ ਵੀਰੇ ਉਹੋ ਜਿਹਾ ਕੱਪੜਾ।
ਇਹਦੇ ਉਹਨੂੰ ਤੁਹਾਨੂੰ ਡਿਜ਼ਾਈਨਿੰਗ ਦਿਖਾ ਦੇਣਾ, ਕਿਉਂਕਿ ਬਰੀਕ ਵਾਲਾ ਕੱਪੜਾ ਹੈ।
ਰੰਗ ਰੁੰਗ ਕਿਧਰੇ ਨਹੀਂ ਜਾਂਦਾ ਵੀਰੇ ਇਹਨਾਂ ਦਾ, ਬਹੁਤ ਵਧੀਆ ਚੀਜ਼ਾਂ ਇਹ। ਅਸੀਂ ਪਿਛਲੀ ਗਰਮੀ ਵੀ ਲਿਆਏ ਸੀ, ਉਦੋਂ ਸਾਡਾ ਕੰਮ ਚਲਾਇਆ ਚਲਾਇਆ ਸੀ, ਅਸੀਂ ਇੱਕ ਸੂਟ ਕਟਾ ਕੇ ਲਿਆਏ ਸੀ, ਹੁਣ ਅਸੀਂ ਥਾਣ ਲਿਆਏ। ਸਾਨੂੰ ਪਤਾ ਵੀ ਇਹ ਮਾਈਆਂ ਦੇ ਪਾਉਣ ਵਾਲਾ, ਇਹ ਗਰਮੀ ਵਾਲਾ ਪੂਰਾ ਵਧੀਆ ਸੌਫਟ ਕੱਪੜਾ, ਹੰਢ ਕੇ ਪੱਟਣ ਵਾਲਾ ਕੱਪੜਾ ਵੀਰੇ, ਬਿਲਕੁਲ ਉਹਦੀ ਕੋਈ ਕੰਪਲੇਂਟ ਨਹੀਂ ਆਏਗੀ। ਬਾਕੀ ਇਹ ਮੰਮੀਆਂ ਦੇ ਪਾਉਣ ਵਾਲੇ ਕੱਪੜੇ ਆ ਬਹੁਤ ਸੋਹਣੇ। ਮੇਰੀ ਮੰਮੀ ਤਾਂ ਹੈ ਨਹੀਂ, ਕਿਉਂਕਿ ਮੇਰੇ ਤਾਂ ਬਚਪਨ 'ਚ ਹੀ ਮੰਮੀ ਚੱਲ ਗਈ ਸੀ। ਜੇ ਤੁਹਾਡੇ ਮੰਮੀਆਂ ਹੈਗੀਆਂ ਤਾਂ ਜ਼ਰੂਰ ਗਿਫਟ ਕਰੋ।
ਅੰਮੀ ਜੀ ਪਾ ਲਓ।
ਮੈਂ ਹਜੇ ਏਡੀ ਬੁੜੀ ਨਹੀਂ ਹੋਈ, ਤੂੰ ਮੈਨੂੰ ਇੰਨਾ ਫਿੱਕਾ ਨਾ ਪਵਾ। ਤੇ ਆਹ ਦੇਖੋ ਜੀ,
ਦਿਲ ਤੋਂ ਜਵਾਨ ਹੈ।
ਆਹ ਦੇਖੋ ਜੀ, ਪੂਰੀ ਵਧੀਆ ਸੌਫਟ ਕਾਟਨ ਹੈ ਵੀਰੇ, ਜਿੰਨੇ ਮਰਜ਼ੀ ਨੂੰ ਘਰੇ ਪਾਇਓ ਤੁਸੀਂ। ਕੀਮਤ ਸਿਰਫ 400 ਰੁਪਈਆ ਜੀ, 400 ਦਾ 5 ਮੀਟਰ। ਜਿਹੜੇ ਭੈਣ ਭਰਾ ਨੇ ਲੈਣਾ ਹੋਵੇ, ਕਲਰ ਤੁਸੀਂ ਪਸੰਦ ਕਰਿਓ। ਇਹ ਮੰਮੀਆਂ ਦੇ ਪਾਉਣ ਵਾਲੇ, ਦਾਦੀਆਂ ਦੇ ਪਾਉਣ ਵਾਲੇ ਰੰਗ ਆ, ਬਹੁਤ ਸੋਹਣੇ ਆ। ਆਹ ਦੇਖੋ, ਇਸ ਦੇ ਵਿੱਚ ਆਹ ਗੋਲਡਨ ਜਿਹਾ ਕਲਰ ਆ ਗਿਆ, ਇਹ ਦੋ ਕਲਰ ਹੈ।
ਗੋਲਡਨ। ਇਹ ਮੈਂ ਲੈਤੇ ਸੀ ਨਾ।
ਇਹ ਦੋ ਕਲਰ ਹੈ ਵੀਰੇ, ਸਾਨੂੰ ਦੋਨੇ ਸੋਹਣੇ ਲੱਗੇ, ਅਸੀਂ ਲੈ ਲਏ। ਇਹ ਮਾਈਆਂ ਦੇ, ਦਾਦੀਆਂ ਦੇ ਪਾਉਣ ਵਾਲੇ ਕਲਰ ਹੈ, ਸਰਦਾਰੀ ਕਲਰ ਹੈ।
ਇਹਨੂੰ ਤਾਂ ਕੋਈ ਮਰਜ਼ੀ ਪਾ ਸਕਦਾ।
ਹਾਂ, ਤੇ ਸੌਫਟ ਕਲਰ ਹੈ ਵੀਰੇ, ਆਹ ਸੌਰੀ ਸੌਫਟ ਕਲਰ ਕਹੀ ਜਾਂਦੀ ਆ, ਸੌਫਟ ਕੱਪੜਾ ਬਹੁਤ ਵਧੀਆ, ਗਰਮੀ ਚ ਪਾਉਣ ਵਾਲਾ ਪੋਲਾ ਸਟੱਫ ਹੈ, ਸਿਰਫ 400 ਰੁਪਏ ਦਾ। ਹੁਣ 400 ਵਾਲੇ ਚੱਲਣਗੇ। ਫਿਰ ਆ ਗਿਆ ਜੀ ਕੱਪੜਾ, ਆ ਚੱਕੋ ਜੀ। ਉਹਦੀਆਂ ਮੈਂ ਮੋਹਰਾਂ ਦਿਖਾਉਣਾ ਭੁੱਲ ਗਈ, ਮੋਹਰਾਂ ਸਾਰਿਆਂ ਦੀ ਲੱਗੀਆਂ ਹੋਈਆਂ। ਆ ਵੀ ਬਹੁਤ ਵਧੀਆ ਸੌਫਟ ਕੱਪੜਾ ਜੀ, ਬਹੁਤ ਵਧੀਆ ਸੌਫਟ,
ਇਹ ਕੱਪੜਾ ਹੀ ਸੋਲੋ ਚ ਆਉਂਦਾ ਜੀ, ਤੇ ਸਮਝ ਲੈ ਇੱਕ ਪੀਸ ਹੀ ਹੈ ਜੀ ਇਹ, ਕਿ ਜਿਹਨੇ ਆਪਣਾ ਪਹਿਲਾਂ ਆਰਡਰ ਕਰਨਾ ਇਹਨੂੰ ਕਰ ਸਕਦੇ। ਇਹ ਇੱਕ ਇੱਕ ਥਾਂ ਨਹੀਂ ਸੀਗਾ, ਇੱਕ ਹੀ ਮਿਲਿਆ। ਇਹ ਸੋਲੋ ਚ ਆਉਂਦਾ। ਜਿਵੇਂ ਹੁਣ ਇੱਕ ਵਾਰੀ ਇਹ ਪੀਸ ਆ ਗਿਆ, ਦੂਜੇ ਦੁਬਾਰੇ ਪੀਸ ਨਹੀਂ ਆਉਂਦਾ ਇਹ।
ਜਾਣੀ ਕਿ ਇੱਕੋ ਰੰਗ ਦੇ ਕਈ ਸੂਟ ਆਉਂਦੇ ਆ।
ਨਹੀਂ
20 ਮੀਟਰ ਜਾਣੀ ਕਿ 4 ਸੂਟ ਹੈ। ਪੈਰਸ ਬਿਊਟੀ ਦਾ ਵੀਰੇ ਥਾਂ ਥਾਂ ਤੇ ਮੋਹਰਾਂ ਲੱਗੀਆਂ।
ਨਹੀਂ, ਐਵੇਂ ਨਹੀਂ, ਇਹਦਾ ਮੇਰੇ ਕਹਿਣ ਦਾ ਮਤਲਬ ਇਹ ਹੈ, ਜਿਵੇਂ ਇੱਕ ਵਾਰੀ ਆਹ ਡਿਜ਼ਾਈਨ ਆ ਗਿਆ, ਇਹ ਸੋਲੋ ਵੱਜਦੇ ਆ, ਸੋਲੋ ਥਾਣ ਹੁੰਦੇ ਆ ਜੀ। ਜਿਵੇਂ ਇੱਕ ਵਾਰੀ ਥਾਣ ਆ ਗਿਆ, ਦੁਬਾਰੇ ਥਾਣ ਨਹੀਂ ਆਉਂਦਾ, ਇਹ ਇੱਕ ਥਾਣ ਹੀ ਆਊਗਾ। ਇਹ 'ਚ ਹੋਰ ਕਲਰ ਆ ਜਾਣਗੇ, ਪਰ ਇਹ ਕਲਰ 'ਚ ਇੱਕ ਥਾਣ ਹੀ ਆਊ ਇਹ।
ਉਹ ਮੇਰੇ ਹਿਸਾਬ ਨਾਲ ਭਰਾਵਾ ਸੋਲੋ ਕਲਰ ਇਹ ਹੁੰਦਾ ਵੀ ਇੱਕੋ ਹੀ ਡਿਜ਼ਾਈਨ 'ਚ ਕਈ ਥਾਂ ਆ ਜਾਂਦੇ ਆ, ਸੋਲੋ ਦਾ ਮਤਲਬ ਹੁੰਦਾ। ਤੈਨੂੰ ਭਾਈ ਨੇ ਗਲਤ ਗਾਈਡ ਕਰਤਾ। ਮੇਰੇ ਸੋਲੋ ਜਿੱਥੋਂ ਤੱਕ ਮੈਂ ਸੁਣਿਆ, ਸੋਲੋ ਦਾ ਕਲਰ ਇਹੀ ਹੁੰਦਾ ਵੀ ਇੱਕੋ ਡਿਜ਼ਾਈਨ 'ਚ ਇੱਕੋ ਹੀ ਕਲਰ ਦੇ ਕਈ ਕਈ ਥਾਂ ਆ ਜਾਂਦੇ ਆ, ਉਹਨੂੰ ਸੋਲੋ ਕਹਿੰਦੇ ਆ। ਸੋ ਚੱਲ ਕੋਈ ਗੱਲ ਨਹੀਂ ਵੀਰੇ, ਆ ਵੀ 400 ਦਾ ਵੀਰੇ।
ਉਹ ਤਾਂ ਜਿੱਥੇ ਮੈਂ ਦੇਖਿਆ ਮੈਨੂੰ ਥਾਣ ਇਹਦੇ ਨਾਲ ਤਾਂ ਕੋਈ ਵੀ ਨਹੀਂ ਮੈਂ ਦੇਖਿਆ ਉੱਥੇ।
ਇਹ ਕੇ ਉਹਨਾਂ ਕੋਲੇ ਲਾਸਟ ਥਾਣ ਰਹਿ ਗਿਆ ਹੁਣ।
ਟੈਕਸ
ਏਕੇ ਟੈਕਸ ਦਾ ਵੀਰੇ 400 ਦਾ, ਪੂਰਾ ਵਧੀਆ ਗਰਮੀ ਚ ਪਾਉਣ ਵਾਲਾ ਸੌਫਟ ਕੱਪੜਾ ਹੀ ਰਹੂਗਾ ਵੀਰੇ, ਇਹਨੂੰ ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ ਪਾਓ ਹੰਢਾਓ, ਸਿਰਫ 400 ਦਾ।
ਦੁਕਾਨਦਾਰ ਦੀ ਗੱਲ ਦੁਕਾਨਦਾਰ ਹੀ ਜਾਣੇ।
ਤੇ ਗਾਜਰੀ ਕਲਰ ਹੈ ਜੀ ਇਹ।
ਤੇ ਆ ਗਿਆ ਜੀ, ਆ ਦੇਖੋ ਪੱਕੀਆਂ ਵਧੀਆ ਮੋਹਰਾਂ ਲੱਗੀਆਂ, ਬਹੁਤ ਸੋਹਣਾ ਕੱਪੜਾ, ਸੌਫਟ ਹੈ ਵੀਰੇ, ਖਰਾਬ ਖਰੂਬ ਨਹੀਂ ਹੁੰਦਾ, ਬੇਫਿਕਰ ਹੋ ਕੇ ਪਾਇਓ।
ਬਹੁਤ ਪਿਆਰਾ ਕਲਰ ਤਾਂ ਬਰਾਊਨ ਹੋ ਨਾ ਕਾਫੀ।
ਹਾਂਜੀ, ਆਹ ਕੱਪੜਾ ਤੁਸੀਂ ਕਮਾਲ ਮੰਨ ਜਾਓਗੇ, 400 ਚ ਖਰੀਦ ਕੇ ਦੇਖਿਓ ਵੀ ਇੰਨਾ ਸੋਹਣਾ ਸੌਫਟ ਕੱਪੜਾ, ਸਿਰਫ 400 ਰੁਪਏ ਵਿੱਚ ਤੁਹਾਨੂੰ ਮਿਲੂਗਾ 5 ਮੀਟਰ ਕੱਟ ਦਾ ਵੀਰੇ। ਤੇ ਆਹ ਕਲਰ ਵੀਰੇ ਦੁਬਾਰੇ ਆ ਗਏ। ਇਹ ਪਹਿਲਾਂ ਆਪਾਂ ਥਾਣ ਲੈਂਦੇ ਸੀਗੇ, ਪਰ ਅੱਜ ਥਾਣ ਨਹੀਂ ਆਪਾਂ ਨੂੰ, ਕੇਰਾ ਸੂਟ ਸੂਟ ਹੀ ਮਿਲੇ ਆ। ਆਹ ਦੇਖੋ, ਆਹ ਮਹਿੰਦੀ ਸ਼ੇਡ ਆ ਬਰੀਕ ਫੁੱਲਾਂ ਵਾਲਾ, ਤੁਹਾਨੂੰ ਪਹਿਲਾਂ ਵੀ ਆਪਾਂ ਲਿਆਂਦਾ ਵੀਡੀਓ 'ਚ। ਆਹ ਫਿੱਕਾ ਸਰਦਈ ਜਿਹਾ ਤੇ ਆਹ ਘੁੱਗੀ ਰੰਗਾ ਜਿਹਾ। ਸੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ 'ਚ ਬੋਲਣ 'ਚ ਕਈ ਵਾਰੀ ਗਲਤੀ ਹੋਵੇ ਤਾਂ ਪਲੀਜ਼ ਸਮਝਿਆ ਕਰੋ। ਅਸੀਂ ਸੋਚ ਸਮਝ ਕੇ ਜੇ ਵੀਡੀਓ ਨਹੀਂ ਬਣਾਉਂਦੇ, ਅਸੀਂ ਜਿਵੇਂ ਆਪਦੇ ਘਰੇ ਗੱਲਾਂ ਕਰਦੇ ਉਵੇਂ ਤੁਹਾਡੇ ਨਾਲ ਗੱਲਾਂ ਕਰਦੇ ਵੀਡੀਓ ਬਣਾਈ ਜਾਂਦੇ ਹਾਂ। ਕੋਈ ਵੀ ਸਾਥੋਂ ਗਲਤੀ ਹੁੰਦੀ ਤਾਂ ਪਲੀਜ਼ ਮਾਫ ਕਰ ਦਿਆ ਕਰੋ। ਅਸੀਂ ਜਾਣਬੁੱਝ ਕੇ ਕੁਛ ਨਹੀਂ ਕਰਦੇ, ਅਣਜਾਣ ਵਿੱਚ ਕੋਈ ਗਲਤੀ ਬਣਾਉਣ ਵਾਲੀ ਵੀਡੀਓ ਹੋ ਵੀ ਜਾਂਦੀ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਤੰਦਰੁਸਤ ਤੇ ਖੁਸ਼ ਰੱਖੇ।